ਕਿ ਇਹ ਗੁਜਰੀ ਵੀ ਸਿੱਖੀ ਕਮਾ ਜਾਵੇ। ਉਸੇ ਹੌਸਲੇ ਦੇ ਨਾਲ ਅੱਜ ਆਪਣੇ ਪੋਤਰਿਆਂ ਦੇ ਸ਼ਰੀਰਾਂ ਨੂੰ ਵੇਖਦੀ ਪਈ ਆ। ਦੋਵਾਂ ਸ਼ਰੀਰਾਂ ਨੂੰ ਆਪਣੇ ਕੋਲ ਲਿਆ, ਘੁੱਟ ਕੇ ਜੱਫੀ ਪਾਈ ਆ। ਸ਼ਾਮ ਦਾ ਸਮਾਂ ਹੋ ਗਿਆ, ਫਿਰ ਰਾਤ ਹੋਈ ਤੇ ਅੱਜ ਫੇਰ ਗੰਗੂ ਆਇਆ ਹੈ। ਗੰਗੂ ਆਇਆ ਅੱਜ ਫੇਰ ਉੱਥੇ ਪੌੜੀਆਂ ਚੜ੍ਹਦਾ ਆ ਰਿਹਾ, ਮਾਤਾ ਜੀ ਦੇ ਕੋਲ ਆਇਆ। ਮਾਤਾ ਜੀ ਨੂੰ ਆ ਕੇ ਕਹਿੰਦਾ ਕਿ ਮਾਤਾ ਜੀ, ਅੱਜ ਕਚਹਿਰੀ ਦੇ ਵਿੱਚ ਜ਼ਾਲਮਾਂ ਨੇ ਬੜਾ ਜ਼ੁਲਮ ਕਮਾਇਆ ਤੁਹਾਡੇ ਪੋਤਰਿਆਂ ਤੇ, ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਹੈ, ਪਰ ਇਹ ਧਰਮ ਤੋਂ ਨਹੀਂ ਡੋਲੇ। ਕਹਿੰਦੇ ਮਾਤਾ ਜੀ, ਅੱਜ ਫੇਰ ਦੁੱਧ ਲਿਆ ਤੁਹਾਡੇ ਵਾਸਤੇ। ਇਹ ਸਾਧ ਸੰਗਤ ਜੀ, ਮੋਤੀ ਰਾਮ ਜਿਹੜਾ ਹੈ ਨਾ, ਇਹ ਇਦਾਂ ਨਹੀਂ ਸੇਵਾ ਕਰਦਾ ਪਿਆ ਕਿ ਅਸੀਂ ਆਖ ਦਈਏ ਕਿ ਉਹਨੂੰ ਪਤਾ ਲੱਗਾ ਕਿ ਸਾਹਿਬਜ਼ਾਦੇ ਛੋਟੇ ਬੱਚੇ ਨੇ ਤੇ ਚਲੋ ਦੁੱਧ ਪਿਆਉਂਦੇ ਆ। ਨਹੀਂ, ਇਹਨਾਂ ਦਾ ਜਦੋਂ ਅਸੀਂ ਪੜ੍ਹਦੇ ਆ ਨਾ ਇਤਿਹਾਸ, ਤਾਂ ਕਹਿੰਦੇ ਕਿ ਇਹ ਜਿਹੜੀ ਪੁਰਾਣੀ ਸਰਹੰਦ ਸੀ ਨਾ, ਉਹਦੇ ਵਿੱਚ ਇੱਕ ਮੁਹੱਲਾ ਪੈਂਦਾ ਸੀ ਸੰਗਤਪੁਰ, ਉਹਦੇ ਇਹ ਨਿਵਾਸੀ ਸੀ, ਉਹ ਉੱਥੇ ਰਹਿੰਦੇ ਸਨ ਇਹ। ਤੇ ਜਿਹੜੀਆਂ ਸੰਗਤਾਂ ਪਹਿਲਾਂ ਅਨੰਦਪੁਰ ਸਾਹਿਬ ਜਾਂਦੀਆਂ ਸੀ ਨਾ ਦਰਸ਼ਨ ਕਰਨ ਵਾਸਤੇ, ਜਿਹੜੀਆਂ ਦੂਜੇ ਪਾਸੋਂ ਉਹ ਮਾਲਵੇ ਤੋਂ ਆਉਂਦੀਆਂ ਸਨ, ਸ਼ਾਹੀ ਮਾਰਗ ਤੋਂ ਹੁੰਦਿਆਂ, ਜਿਹੜੀਆਂ ਸੰਗਤਾਂ ਸ਼ਾਹੀ ਮਾਰਗ ਤੋਂ ਹੁੰਦਿਆਂ ਅਨੰਦਪੁਰ ਜਾਂਦੀਆਂ ਸੀ, ਉਹਨਾਂ ਨੂੰ ਸਤਲੁਜ ਦਾ ਪੱਤਣ ਪਾਰ ਕਰਨ ਵਾਸਤੇ ਸਰਹੰਦ ਜਾਣਾ ਪੈਂਦਾ ਸੀ। ਇਹ ਰਸਤਾ ਸਰਹੰਦ ਦੇ ਵਿੱਚੋਂ ਦੀ ਹੋ ਕੇ ਜਾਂਦਾ ਸੀ। ਜਦੋਂ ਸੰਗਤਾਂ ਜਾਂਦੀਆਂ, ਜਾਣ ਸਮੇਂ ਕਿਤੇ ਕਿਸੇ ਨੂੰ ਰਾਤ ਪੈ ਜਾਣੀ, ਤਾਂ ਉਹਨਾਂ ਨੇ ਇਹਨਾਂ ਸਿੱਖਾਂ ਦੇ ਘਰ ਆਪਣਾ ਟਿਕਾਣਾ ਕਰ ਲੈਣਾ। ਉਹਨਾਂ ਦੇ ਵਿੱਚ, ਸਿੱਖਾਂ ਦੇ ਵਿੱਚ ਭਾਈ ਟੋਡਰਮਲ ਜੀ ਦਾ ਵੀ ਨਾਮ ਆਉਂਦਾ ਹੈ ਕਿ ਸੰਗਤਾਂ ਉਹਨਾਂ ਦੇ ਘਰ ਵੀ ਨਿਵਾਸ ਕਰਦੀਆਂ ਸੀ। ਰਾਤ ਉੱਥੇ ਰੁਕਣਾ ਤੇ ਸਵੇਰ ਹੋਣੀ ਤੇ ਫੇਰ ਅਨੰਦਪੁਰ ਵੱਲ ਨੂੰ ਸੰਗਤਾਂ ਨੇ ਚਾਲੇ ਪਾ ਦੇਣੇ। ਉੱਥੋਂ ਦਰਸ਼ਨ ਦਿਦਾਰੇ ਕਰਕੇ ਫੇਰ ਜਦੋਂ ਵਾਪਸ ਸਰਹੰਦ ਆਉਣਾ, ਜਦੋਂ ਰਾਤ ਦੁਪਹਿਰ ਦਾ ਸਮਾਂ ਹੋਣਾ ਜਾਂ ਸ਼ਾਮ ਦਾ ਸਮਾਂ ਹੋਣਾ, ਉੱਥੇ ਫੇਰ ਆ ਕੇ ਨਿਵਾਸ ਕਰ ਲੈਣਾ, ਰਾਤ ਗੁਜ਼ਾਰਨੀ। ਇਸ ਸਮੇਂ ਦੇ ਵਿੱਚ ਕਹਿੰਦੇ ਕਿ ਸੰਗਤਾਂ ਜਦੋਂ ਆਉਂਦੀਆਂ ਸਨ ਨਾ ਮੋਤੀ ਰਾਮ ਜੀ ਦੇ ਘਰ, ਫਿਰ ਮੋਤੀ ਰਾਮ ਜੀ ਉਹਨਾਂ ਨੂੰ ਪੁੱਛਦੇ ਹੁੰਦੇ ਸੀ ਕਿ ਤੁਸੀਂ ਕਿੱਥੇ ਜਾਂਦੇ ਹੋ? ਫਿਰ ਉਹ ਸੰਗਤਾਂ ਦੱਸਦੀਆਂ ਸੀ ਕਿ ਅਨੰਦਪੁਰ ਇੱਕ ਗੁਰੂ ਗੋਬਿੰਦ ਸਿੰਘ ਰਹਿੰਦਾ ਆ। ਉਹਦੇ ਫਿਰ ਗੁਰੂ ਸਾਹਿਬ ਜੀ ਦੇ ਉਹ ਕੌਤਕ ਦੱਸਦੀਆਂ ਸੀ ਸੰਗਤਾਂ। ਹਰ ਰੋਜ਼ ਗੁਰੂ ਦੀਆਂ ਗੱਲਾਂ ਸੰਗਤਾਂ ਨੇ ਭਾਈ ਮੋਤੀ ਰਾਮ ਜੀ ਨੂੰ ਦੱਸਣੀਆਂ, ਬੜੇ ਪ੍ਰੇਮ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਦੱਸਣੀਆਂ, ਉਹਨਾਂ ਨੇ ਬੜੀ ਸ਼ਰਧਾ ਦੇ ਨਾਲ ਸੁਣਨੀਆਂ।
ਸੁਣ ਸੁਣ ਕੇ ਹੀ ਸਾਧ ਸੰਗਤ ਜੀ ਮੋਤੀ ਰਾਮ ਜੀ ਦੇ ਮਨ ਦੇ ਵਿੱਚ ਗੁਰੂ ਦਾ ਪਿਆਰ ਪੈਦਾ ਹੋ ਗਿਆ। ਸੁਣ ਸੁਣ ਕੇ ਗੁਰੂ ਪ੍ਰਤੀ ਸ਼ਰਧਾ ਪੈਦਾ ਹੋ ਗਈ। ਉਹਨੇ ਕਦੀ ਦਰਸ਼ਨ ਨਹੀਂ ਸੀ ਕੀਤੇ ਗੁਰੂ ਗੋਬਿੰਦ ਸਿੰਘ ਜੀ ਦੇ, ਬਸ ਸੰਗਤਾਂ ਦੇ ਕੋਲੋਂ ਸੁਣ ਸੁਣ ਕੇ ਵੇਖੋ ਕਿੰਨਾ ਪਿਆਰ ਪੈਦਾ ਹੋਇਆ ਕਿ ਆਪਣਾ ਉਹਨੇ ਪਰਿਵਾਰ ਵਾਰ ਦਿੱਤਾ, ਪਰਿਵਾਰ ਦੀ ਪਰਵਾਹ ਨਹੀਂ ਕੀਤੀ। ਕਹਿੰਦੇ ਹੁਣ ਜਦੋਂ ਪਤਾ ਲੱਗਿਆ ਮੋਤੀ ਰਾਮ ਜੀ ਨੂੰ ਕਿ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਗੁਰੂ ਬਾਰੇ ਸੁਣਦਾ ਆ, ਉਹਨਾਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਤੇ ਉਹ ਕਈ ਦਿਨਾਂ ਤੋਂ ਭੁੱਖਣ ਭਾਣੇ ਨੇ। ਆਪ ਜੀ ਨੂੰ ਪਤਾ ਹੋਣਾ ਕਿ ਸਾਹਿਬਜ਼ਾਦੇ ਤਿੰਨ ਦਿਨਾਂ ਤੋਂ ਭੁੱਖੇ ਨੇ, ਕੁਝ ਖਾਧਾ ਨਹੀਂ ਉਹਨਾਂ ਨੇ। ਬਸ ਉਹਨਾਂ ਨੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪ੍ਰਸ਼ਾਦਾ ਛਕਿਆ ਸੀ। ਉਸ ਤੋਂ ਬਾਅਦ ਨਾ ਗੰਗੂ ਬ੍ਰਾਹਮਣ ਦੇ ਘਰ, ਨਾ ਮੋਰਿੰਡੇ ਜੇਲ੍ਹ ਦੇ ਵਿੱਚ, ਨਾ ਜਿੱਦਣ ਪਹਿਲੇ ਦਿਨ ਠੰਡੇ ਬੁਰਜ ਵਿੱਚ ਕੈਦ ਕੀਤੇ ਜਾਂਦੇ ਨੇ, ਤਿੰਨ ਦਿਨ ਕੁਝ ਨਹੀਂ ਖਾਧਾ ਸਾਹਿਬਜ਼ਾਦਿਆਂ ਨਾ ਮਾਤਾ ਜੀ ਨੇ। ਹੁਣ ਜਦੋਂ ਪਤਾ ਲੱਗਿਆ ਮੋਤੀ ਰਾਮ ਜਿਹੜਾ ਸੀ ਨਾ, ਇਹ ਉੱਥੇ ਜਿਹੜੇ ਕੈਦੀ ਸੀ, ਜਿਹੜੇ ਉੱਥੇ ਪਹਿਰੇਦਾਰ ਸੀ, ਜਿਹੜੇ ਸਿਪਾਹੀ ਸੀ, ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਣ ਦਾ ਕੰਮ ਕਰਦਾ ਸੀ। ਸਰਹੰਦ ਦੇ ਵਿੱਚ ਇਹ ਨੌਕਰੀ ਕਰਦਾ ਸੀ ਇੱਕ ਸਰਕਾਰ ਦੇ ਕੋਲ। ਹੁਣ ਪਹਿਰੇਦਾਰਾਂ ਦੇ ਕੋਲੋਂ ਪਤਾ ਲੱਗਿਆ ਕਿ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ, ਉਹਨਾਂ ਦੇ ਉੱਪਰ ਜ਼ੁਲਮ ਕਰਦੇ ਪਏ ਨੇ। ਕਹਿੰਦੇ ਹਿਰਦਾ ਇਹਦਾ ਵਲੂੰਧਰਾ ਗਿਆ, ਹਿਰਦਾ ਇਹਦਾ ਪੀੜਿਆ ਗਿਆ ਦਰਦ ਦੇ ਨਾਲ ਕਿ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਇਹ ਜ਼ੁਲਮ ਕਰਦੇ ਪਏ ਨੇ। ਕਹਿੰਦੇ ਮੋਤੀ ਰਾਮ ਆਪਣੇ ਘਰ ਗਿਆ ਸ਼ਾਮ ਨੂੰ, ਤੇ ਇਹਨਾਂ ਦੇ ਘਰ ਦਾ ਇੱਕ ਨਿਯਮ ਸੀ ਕਿ ਜਦੋਂ ਮੋਤੀ ਰਾਮ ਆਪਣੇ ਘਰ ਆਉਂਦਾ ਸੀ ਨਾ, ਫਿਰ ਪਰਿਵਾਰ ਇਕੱਠਾ ਬੈਠ ਕੇ ਸ਼ਾਮ ਨੂੰ ਪ੍ਰਸ਼ਾਦਾ ਛਕਦਾ ਸੀ। ਅੱਜ ਮੋਤੀ ਰਾਮ ਆਇਆ, ਭਾਈ ਮੋਤੀ ਰਾਮ ਆਪਣੇ ਘਰ, ਚਿਹਰਾ ਬੜਾ ਉਦਾਸ, ਮੁਖ ਤੇ ਕੋਈ ਖੁਸ਼ੀ ਨਹੀਂ। ਮਾਤਾ ਜੀ ਨੇ ਪੁੱਛਿਆ ਕਿ ਮੋਤੀ ਰਾਮ ਕੀ ਗੱਲ, ਅੱਜ ਚਿਹਰਾ ਬੜਾ ਉਦਾਸ ਹੈ? ਤੇ ਮੋਤੀ ਰਾਮ ਕਹਿੰਦਾ, ਮਾਤਾ ਜੀ, ਜਿਹੜੇ ਅਨੰਦਪੁਰ ਵਾਲੇ ਗੁਰੂ ਦੀਆਂ ਅਸੀਂ ਗੱਲਾਂ ਸੁਣਦੇ ਸੀ ਨਾ ਸੰਗਤਾਂ ਦੇ ਕੋਲੋਂ, ਉਸ ਗੁਰੂ ਦੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਕੈਦ ਨੇ। ਨਾ ਉਹਨਾਂ ਦੇ ਕੋਲ ਕੋਈ ਕੱਪੜਾ ਤਨ ਤੇ ਲੈਣ ਵਾਸਤੇ, ਨਾ ਕੋਈ ਹੇਠਾਂ ਵਿਛਾਉਣ ਵਾਸਤੇ। ਉਹਨਾਂ ਨੇ ਠੰਡੇ ਬੁਰਜ ਵਿੱਚ ਰਾਤ ਬਤੀਤ ਕੀਤੀ ਆ। ਤੇ ਇਹ ਵੀ ਪਤਾ ਲੱਗਾ ਹੈ ਕਿ ਵਜੀਦ ਖਾਨ ਨੇ ਹੁਕਮ ਕੀਤਾ ਹੈ ਕਿ ਇਹਨਾਂ ਨੂੰ ਕੋਈ ਵੀ ਕੁਝ ਛਕਾਵੇਗਾ ਨਹੀਂ, ਲੰਗਰ ਪ੍ਰਸ਼ਾਦਾ ਕੋਈ ਨਹੀਂ ਛਕਾਵੇਗਾ, ਤੇ ਜਿਹੜਾ ਛਕਾਵੇਗਾ ਉਹਦਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਕਹਿੰਦੇ ਫਿਰ ਉਸ ਰਾਤ ਪਰਿਵਾਰ ਨੇ ਪ੍ਰਸ਼ਾਦਾ ਨਹੀਂ ਛਕਿਆ। ਤੇ ਮਾਤਾ ਜੀ ਕਹਿੰਦੇ, ਮੋਤੀ ਰਾਮ ਐਦਾਂ ਕਰ, ਤੈਨੂੰ ਮੈਂ ਦੁੱਧ ਗਰਮ ਕਰ ਦਿੰਦੀ ਆ ਤੇ ਦੁੱਧ ਲੈ ਜਾ ਸਾਹਿਬਜ਼ਾਦਿਆਂ ਵਾਸਤੇ, ਮਾਤਾ ਜੀ ਨੂੰ ਦੁੱਧ ਛਕਾ ਜਾ ਕੇ।
ਕਹਿੰਦੇ ਮਾਤਾ ਜੀ ਨੇ ਉਹ ਦੁੱਧ ਗਰਮ ਕੀਤਾ, ਗੜਵੇ ਚ ਵਿੱਚ ਪਾ ਦਿੱਤਾ, ਦੋ ਗਲਾਸ ਦਿੱਤੇ ਨੇ। ਗੰਗੂ ਰਾਮ ਤੁਰ ਪਿਆ ਕੋਲ, ਉਹਨੇ ਧਨ ਲੈ ਲਿਆ, ਮਾਇਆ ਲੈ ਲਈ ਥੋੜੀ, ਕਿ ਜਿਹੜੇ ਪਹਿਰੇਦਾਰ ਨੇ ਉਹ ਲਾਲਚੀ ਨੇ, ਰੋਕਣਗੇ। ਜਦੋਂ ਗਿਆ ਪਹਿਰੇਦਾਰਾਂ ਦੇ ਕੋਲ, ਪਹਿਰੇਦਾਰਾਂ ਨੇ ਆਖਿਆ ਕਿ ਮੋਤੀ ਰਾਮ, ਲੰਗਰ ਪ੍ਰਸ਼ਾਦਾ ਤਾਂ ਤੂੰ ਸਾਰਿਆਂ ਨੂੰ ਛਕਾ ਗਿਆ, ਹੁਣ ਕੀ ਕਰਦਾ ਫਿਰਦਾ ਏ? ਤਾਂ ਮੋਤੀ ਰਾਮ ਕਹਿੰਦਾ ਕਿ ਉਹ ਜਿਹੜੇ ਠੰਡੇ ਬੁਰਜ ਵਿੱਚ ਕੈਦੀ ਨੇ ਨਾ, ਉਹ ਰਹਿ ਗਏ, ਉਹਨਾਂ ਨੂੰ ਛਕਾਉਣਾ। ਪਹਿਰੇਦਾਰ ਕਹਿੰਦੇ ਤੇਰੀ ਮੱਤ ਮਾਰੀ ਗਈ ਆ, ਤੈਨੂੰ ਨਹੀਂ ਪਤਾ ਕਿ ਸੂਬੇਦਾਰ ਨੇ ਇਹ ਹੁਕਮ ਕੀਤਾ ਕਿ ਉਹਨਾਂ ਨੂੰ ਭੁੱਖੇ ਰੱਖਣਾ ਹੈ। ਕਹਿੰਦੇ ਮੋਤੀ ਰਾਮ ਨੇ ਫਿਰ ਉਹਨਾਂ ਨੂੰ ਆਖਿਆ ਕਿ ਰੌਲਾ ਨਾ ਪਾਓ, ਇਹ ਥੋੜੀ ਧਨ ਲੈ ਲਓ, ਥੋੜੀ ਮਾਇਆ ਲੈ ਲਓ, ਆਪਣੇ ਕੋਲ ਰੱਖ ਲਓ, ਮੈਂ ਛੇਤੀ ਛੇਤੀ ਜਾਣਾ ਤੇ ਵਾਪਸ ਆ ਜਾਣਾ। ਤੇ ਫਿਰ ਪੰਕਤੀ ਕਹਿੰਦੀ ਆ ਕਿ ਲੋਭੀ ਕਾ ਧਨ ਪ੍ਰਾਣ ਆਧਾਰ। ਜਿਹੜਾ ਲੋਭੀ ਬੰਦਾ ਨਾ, ਲੋਭੀ ਬੰਦਾ, ਕਹਿੰਦੇ ਉਹਦੇ ਪ੍ਰਾਣਾਂ ਦਾ ਆਧਾਰ ਕੀ ਹੁੰਦਾ? ਧਨ ਹੁੰਦੀ ਆ, ਮਾਇਆ ਹੁੰਦੀ ਆ। ਉਹ ਮਾਇਆ ਦੇ ਪਿੱਛੇ ਜੋ ਉਹਨੂੰ ਆਖੋਗੇ ਉਹ ਕਰ ਦੇਵੇਗਾ, ਭੈੜੇ ਤੋਂ ਭੈੜਾ ਉਹ ਕੰਮ ਕਰ ਦੇਵੇਗਾ। ਹੁਣ ਪਹਿਰੇਦਾਰਾਂ ਨੂੰ ਉਹਨੇ ਮਾਇਆ ਦਿੱਤੀ, ਪਹਿਲੇ ਦਿਨ ਮਾਇਆ ਦਿੱਤੀ ਸੀ, ਅੱਜ ਜਦੋਂ ਜਾਵੇਗਾ ਉਹ ਧਨ ਗਹਿਣੇ ਦੇਵੇਗਾ। ਕਹਿੰਦੇ ਮਾਇਆ ਦੇ ਕੇ ਉਹ ਚਲਿਆ ਗਿਆ, ਹੌਲੀ ਹੌਲੀ ਪੌੜੀਆਂ ਚੜ੍ਹਦਾ ਜਾ ਰਿਹਾ। ਤਾਂ ਕਹਿੰਦੇ ਜਦੋਂ ਠੰਡੇ ਬੁਰਜ ਦੀ ਆਖਰੀ ਪੌੜੀ ਚੜ੍ਹੀ ਆ ਨਾ, ਤਾਂ ਜਿਹੜਾ ਉਹਨੇ ਉੱਥੇ ਦ੍ਰਿਸ਼ ਵੇਖਿਆ, ਦ੍ਰਿਸ਼ ਵੇਖ ਕੇ ਉਹਦੀਆਂ ਭੁੱਬਾਂ ਨਿਕਲ ਗਈਆਂ। ਕਹਿੰਦੇ ਉਹਨੇ ਵੇਖਿਆ ਕਿ ਮਾਤਾ ਗੁਜਰੀ ਜੀ ਨਾ ਇੱਕ ਥੰਮ ਦੇ ਨਾਲ ਢੋ ਲਾ ਕੇ ਬੈਠੇ ਨੇ, ਇੱਕ ਪਾਸੇ ਬਾਬਾ ਫਤਿਹ ਸਿੰਘ ਨੂੰ ਲੈ ਕੇ ਬੈਠੇ, ਇੱਕ ਪਾਸੇ ਬਾਬਾ ਜੋਰਾਵਰ ਸਿੰਘ ਨੂੰ ਲਿਆ ਤੇ ਘੁੱਟ ਕੇ ਉਹਨਾਂ ਨੂੰ ਜੱਫੀ ਪਾਈ ਆ ਤੇ ਨਿੱਘ ਦੇਣ ਦੀ ਕੋਸ਼ਿਸ਼ ਕਰਦੇ ਪਏ ਆ। ਠੰਡੀ ਸੀਤ ਹਵਾ ਚੱਲਦੀ ਪਈ ਆ। ਕਹਿੰਦੇ ਜਦੋਂ ਇਹ ਸਾਹਮਣੇ ਵੇਖਿਆ ਮੋਤੀ ਰਾਮ ਜੀ ਨੇ, ਕਹਿੰਦੇ ਉਹਦੀ ਭੁੱਬ ਨਿਕਲ ਗਈ, ਅੱਖਾਂ ਦੇ ਵਿੱਚੋਂ ਹੰਝੂ ਵਹਿ ਪਏ। ਕਹਿੰਦੇ ਕੋਲ ਗਿਆ ਹੌਲੀ ਹੌਲੀ, ਮਾਤਾ ਜੀ ਨੇ ਆਖਿਆ ਕਿ ਕੌਣ ਹੈ ਭਾਈ ਤੂੰ? ਆਖਿਆ ਕਿ ਮਾਤਾ ਜੀ ਮੈਂ ਤੁਹਾਡਾ ਸੇਵਕ ਹਾਂ। ਮਾਤਾ ਜੀ ਦੇ ਚਰਨ ਫੜ ਲਏ। ਆਖਿਆ ਮਾਤਾ ਜੀ ਪਤਾ ਲੱਗਿਆ ਕੁਝ ਤੁਸੀਂ ਕੁਝ ਦਿਨਾਂ ਤੋਂ ਭੁੱਖੇ ਹੋ, ਤੁਹਾਡੇ ਵਾਸਤੇ ਦੁੱਧ ਲਿਆਇਆ ਹਾਂ, ਤੁਸੀਂ ਵੀ ਛਕੋ ਤੇ ਬੱਚਿਆਂ ਨੂੰ ਵੀ ਛਕਾਓ। ਫਿਰ ਇੱਕ ਕਵੀ ਕਹਿੰਦਾ ਕਿ ਧੰਨ ਮੋਤੀ ਤੂੰ ਪੁੰਨ ਕਮਾਇਆ, ਗੁਰ ਲਾਲਾ ਤਾਈਂ ਦੁੱਧ ਪਿਆਇਆ। ਕਹਿੰਦੇ ਮੋਤੀ ਤੂੰ ਬੜਾ ਵੱਡਾ ਪੁੰਨ ਕਮਾਇਆ। ਛੋਟੇ ਸਾਹਿਬਜ਼ਾਦਿਆਂ ਨੂੰ ਫਿਰ ਨਾ ਬੜੇ ਪ੍ਰੇਮ ਦੇ ਨਾਲ ਪਹਿਲੀ ਰਾਤ ਵੀ ਬਾਰਾਂ ਪੋਹ ਦੀ ਰਾਤ, ਗਿਆਰਾਂ ਪੋਹ ਦੀ ਰਾਤ ਤੇ ਬਾਰਾਂ ਪੋਹ ਦੀ ਰਾਤ, ਇਹ ਦੋ ਰਾਤਾਂ ਮੋਤੀ ਰਾਮ ਜੀ ਨੇ ਬੜੀ ਸ਼ਰਧਾ ਦੇ ਨਾਲ, ਬੜੇ ਪ੍ਰੇਮ ਦੇ ਨਾਲ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਦੁੱਧ ਛਕਾਇਆ, ਦੁੱਧ ਦੀ ਸੇਵਾ ਕੀਤੀ ਆ।
ਤੇ ਆਪ ਜੀ ਨੂੰ ਪਤਾ ਹੋਵੇਗਾ ਕਿ ਇਸ ਦੁੱਧ ਦੀ ਕੀਮਤ ਉਹਨੂੰ ਕੀ ਚੁਕਾਉਣੀ ਪਈ ਸੀ। ਸਾਰਾ ਪਰਿਵਾਰ ਕਹਿੰਦੇ ਕੋਹਲੂ ਦੇ ਵਿੱਚ ਪੀੜ ਦਿੱਤਾ ਸੀ, ਸਾਰਾ ਪਰਿਵਾਰ। ਪੁੱਤਰ ਸੀ ਇੱਕ ਛੋਟਾ ਸੱਤ ਸਾਲ ਦਾ, ਨਰਾਇਣਾ ਉਹਦਾ ਨਾਮ। ਕਹਿੰਦੇ ਸਭ ਤੋਂ ਪਹਿਲਾਂ ਉਹਦੇ ਪੁੱਤਰ ਨੂੰ ਪੀੜਿਆ ਗਿਆ, ਪੁੱਤਰ ਨੂੰ ਪੀੜਿਆ ਗਿਆ ਤੇ ਇਹ ਵੇਖ ਕੇ ਉਹ ਡੋਲਿਆ ਨਹੀਂ। ਉਹਨੂੰ ਵੀ ਆਖਦਾ ਸੀ ਵਜੀਦ ਖਾਨ ਕਿ ਆਪਣਾ ਧਰਮ ਛੱਡ ਦੇ, ਸਾਡੇ ਮੁਸਲਮਾਨ ਵਿੱਚ ਧਰਮ ਵਿੱਚ ਆ ਜਾ, ਤੇਰਾ ਪਰਿਵਾਰ ਛੱਡ ਦੇਵਾਂਗੇ। ਆਖਿਆ ਨਹੀਂ, ਜੇ ਸਾਹਿਬਜ਼ਾਦੇ ਨਹੀਂ ਡੋਲਦੇ ਪਏ ਤਾਂ ਅਸੀਂ ਵੀ ਨਹੀਂ ਡੋਲਣਾ। ਇਹ ਸੀ ਸਿੱਖਿਆ, ਇਹ ਸੀ ਪੂਰਨੇ ਜਿਹੜੇ ਸਾਹਿਬਜ਼ਾਦਿਆਂ ਨੇ ਪਾਏ। ਉਹਨਾਂ ਪੂਰਨਿਆਂ ਤੇ ਜਿਹੜਾ ਜਿਹੜਾ ਚੱਲ ਗਿਆ ਅੱਜ ਤੱਕ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿਣਾ ਹੈ, ਰਹਿੰਦੀ ਦੁਨੀਆ ਤੱਕ। ਉਹਨਾਂ ਨੂੰ ਸਿੱਖ ਜਗਤ, ਉਹਨਾਂ ਨੂੰ ਦੁਨੀਆ ਯਾਦ ਕਰੇਗੀ ਜਿਹੜੇ ਜਿਹੜੇ ਸਿੱਖੀ ਤੋਂ ਨਹੀਂ ਡੋਲੇ। ਹਰੇਕ ਸਿੱਖ ਦਾ, ਹਰੇਕ ਸ਼ਹੀਦ ਦੀ ਅਸੀਂ ਯਾਦਗਾਰ ਮਨਾਉਂਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ ਤੇ ਰਹਿੰਦੀ ਦੁਨੀਆ ਤੱਕ ਅਸੀਂ ਉਹਨਾਂ ਨੂੰ ਯਾਦ ਕਰਨਾ ਹੈ। ਕਿਉਂ? ਕਿਉਂਕਿ ਉਹ ਸਾਹਿਬਜ਼ਾਦਿਆਂ ਤੇ ਪਾਏ ਪੂਰਨਿਆਂ ਤੇ ਚੱਲੇ, ਉਹ ਡੋਲੇ ਨਹੀਂ, ਸਿੱਖੀ ਨਹੀਂ ਉਹਨਾਂ ਨੇ ਛੱਡੀ। ਸੋ ਇਸ ਤਰ੍ਹਾਂ ਅੱਜ ਬਾਰਾਂ ਪੋਹ ਦਾ ਦਿਨ ਕਚਹਿਰੀ ਦੇ ਵਿੱਚ ਬਤੀਤ ਹੁੰਦਾ। ਸਾਹਿਬਜ਼ਾਦੇ ਵਾਪਸ ਮਾਤਾ ਗੁਜਰੀ ਜੀ ਦੇ ਕੋਲ ਆਉਂਦੇ ਨੇ। ਮਾਤਾ ਗੁਜਰੀ ਜੀ ਆਖਦੀ, ਸਾਹਿਬ ਪੁੱਤਰੋ ਤੁਸੀਂ ਧੰਨ ਹੋ, ਮੋਤੀ ਰਾਮ ਜੀ, ਭਾਈ ਮੋਤੀ ਰਾਮ ਜੀ ਦੁੱਧ ਛਕਾਉਣ ਦੀ ਸੇਵਾ ਕਰਦਾ ਹੈ। ਰਾਤ ਸਾਰੀ ਰਾਤ ਇਸੇ ਤਰ੍ਹਾਂ ਬਤੀਤ ਹੋਵੇਗੀ ਸਾਹਿਬਜ਼ਾਦਿਆਂ ਦੀ। ਮਾਤਾ ਜੀ ਸਿਮਰਨ ਕਰਵਾਉਣਗੇ, ਮਾਤਾ ਜੀ ਸ਼ਹੀਦਾਂ ਦੀਆਂ ਗਾਥਾਵਾਂ ਸੁਣਾਉਣਗੇ। ਕੱਲ ਫਿਰ ਤੇਰਾਂ ਪੋਹ ਦਾ ਦਿਨ ਚੜ੍ਹੇਗਾ। ਤੇਰਾਂ ਪੋਹ ਵਾਲੇ ਦਿਨ ਫਿਰ ਸਾਹਿਬਜ਼ਾਦੇ ਸ਼ਹੀਦ ਕੀਤੇ ਜਾਂਦੇ ਨੇ। ਉਹ ਜਿਹੜਾ ਇਤਿਹਾਸ ਹੈ ਉਹ ਆਪ ਸਭ ਸੰਗਤਾਂ ਨੂੰ ਕੱਲ ਸਰਵਣ ਕਰਵਾਇਆ ਜਾਵੇਗਾ ਜੀ। ਕੱਲ ਦੋ ਪੁਰਬ ਨੇ, ਕੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਆ ਜੀ। ਸੋ ਆਪ ਸਭ ਸੰਗਤਾਂ ਨੇ ਇਸੇ ਤਰ੍ਹਾਂ ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਤੇ ਜਿਹੜੇ ਪੂਰਨੇ ਸਾਹਿਬਜ਼ਾਦਿਆਂ ਨੇ ਪਾਏ ਨੇ ਨਾ, ਕੋਸ਼ਿਸ਼ ਕਰੀਏ ਉਹਨਾਂ ਪੂਰਨਿਆਂ ਤੇ ਚੱਲੀਏ। ਜਦੋਂ ਅਸੀਂ ਬੱਚਿਆਂ ਨੂੰ ਸਕੂਲੇ ਪਾਉਂਦੇ ਹਾਂ ਤੇ ਟੀਚਰ ਕੀ ਕਰਦੇ ਆ, ਜੇ ਉਹ ਬੱਚਿਆਂ ਨੂੰ ਲਿਖਿਆ ਨਹੀਂ ਜਾਂਦਾ ਉਹਨਾਂ ਕੋਲ, ਤੇ ਬੱਚੇ ਉਹ ਪੂਰਨੇ ਪਾ ਕੇ ਦਿੰਦੇ ਸੀ ਪਹਿਲਿਆਂ ਸਮਿਆਂ ਦੇ ਵਿੱਚ। ਤੇ ਅੱਜ ਕੱਲ੍ਹ ਤਾਂ ਉਹ ਕਿਤਾਬਾਂ ਹੀ ਆ ਗਈਆਂ ਨਾ ਪੂਰਨਿਆਂ ਵਾਲੀਆਂ। ਤੇ ਬੱਚੇ ਕੀ ਕਰਦੇ, ਮਾਤਾ ਪਿਤਾ ਜਾਂ ਟੀਚਰ ਉਹ ਬੱਚਿਆਂ ਦਾ ਹੱਥ ਫੜ ਕੇ ਉਹਨਾਂ ਪੂਰਨਿਆਂ ਤੇ ਲਿਖਦੇ ਨੇ ਹੌਲੀ ਹੌਲੀ।
ਇੱਕ ਦਿਨ ਫਿਰ ਉਹ ਆ ਜਾਂਦਾ ਉਹ ਬੱਚੇ ਦੇ ਜੀਵਨ ਦੇ ਵਿੱਚ ਜਦੋਂ ਉਹਨੂੰ ਪੂਰਨਿਆਂ ਦੀ ਲੋੜ ਨਹੀਂ ਹੁੰਦੀ, ਉਹ ਆਪਣੇ ਆਪ ਲਿਖੀ ਜਾਂਦਾ ਹੈ। ਇਹ ਪੂਰਨੇ ਪਾਏ ਨੇ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ। ਕੋਸ਼ਿਸ਼ ਕਰੀਏ ਉਹਨਾਂ ਦੇ ਉੱਪਰ ਚੱਲਣ ਦੀ, ਕੋਸ਼ਿਸ਼ ਕਰਾਂਗੇ ਤਾਂ ਇੱਕ ਦਿਨ ਸਫਲ ਹੋ ਜਾਵਾਂਗੇ। ਜਿਸ ਤਰ੍ਹਾਂ ਉਹਨਾਂ ਨੇ ਸਿੱਖੀ ਪੂਰੇ ਕਾਇਮ ਰਹਿ ਕੇ ਨਿਭਾਈ, ਉਸੇ ਤਰ੍ਹਾਂ ਅਸੀਂ ਵੀ ਕਾਇਮ ਰਹਿ ਕੇ ਸਿੱਖੀ ਨਿਭਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਜਾਵਾਂਗੇ ਜੀ। ਇਹੀ ਸਿੱਖਿਆ ਹੈ ਇਹਨਾਂ ਸ਼ਹਾਦਤਾਂ ਦੇ ਵਿੱਚੋਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਸਭ ਸੰਗਤਾਂ ਦੀ ਹਾਜ਼ਰੀ।